ਜਦੋਂ ਵੀ ਪਰਮਾਤਮਾ ਦੀ ਗੱਲ ਹੁੰਦੀ ਹੈ ਨਾ, ਤੇ ਬੜੇ ਸ਼ਾਸਤਰਾਂ ਨੇ ਜਿਹੜਾ ਹੈਗਾ, ਬੜੇ ਵਿਦਵਾਨਾਂ ਨੇ, ਮਹਾਂਪੁਰਖਾਂ ਨੇ ਉਸ ਪਰਮਾਤਮਾ ਦਾ ਅੰਤ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਪਰ ਕਹਿੰਦੇ ਕਿ ਜ਼ਿੰਦਗੀ ਦੇ ਵਿੱਚ ਪੰਜ ਕੁ ਪਰਸੈਂਟ ਹੀ ਸਾਨੂੰ ਗਿਆਨ ਹੁੰਦਾ। ਜਿੰਨਾ ਮੰਨ ਲਓ ਗਿਆਨ ਦੁਨੀਆ ਤੇ ਅਵੇਲੇਬਲ ਹੈਗਾ, ਉਹਦਾ ਪੰਜ ਪਰਸੈਂਟ ਹੀ ਸਾਨੂੰ ਗਿਆਨ ਹੁੰਦਾ ਹੈ ਤੇ ਪੰਦਰਾਂ ਕੁ ਪਰਸੈਂਟ ਸਾਨੂੰ ਇਹੋ ਜਿਹਾ ਗਿਆਨ ਹੁੰਦਾ ਜਿਹੜਾ ਸਾਨੂੰ ਇਹ ਪਤਾ ਹੁੰਦਾ ਕਿ ਇਹ ਮੈਨੂੰ ਨਹੀਂ ਪਤਾ, ਵੀ ਉਹ ਗਿਆਨ ਹੁੰਦਾ। ਤੋ ਅੱਸੀ ਪਰਸੈਂਟ ਗਿਆਨ ਇਸ ਤਰ੍ਹਾਂ ਦਾ ਹੈਗਾ ਜਿਹੜਾ ਸਾਨੂੰ ਪਤਾ ਹੀ ਨਹੀਂ ਹੈ ਕਿ ਉਹ ਐਗਜ਼ਿਸਟ ਵੀ ਕਰਦਾ ਹੈਗਾ ਕਿ ਨਹੀਂ ਕਰਦਾ। ਪਰ ਇਸ ਸਾਰੀ ਸ੍ਰਿਸ਼ਟੀ ਨੂੰ ਚਲਾਉਣ ਵਾਲਾ ਜੋ ਪਰਮਾਤਮਾ ਹੈ, ਇੱਕ ਸ਼ਕਤੀ ਹੈ, ਇੱਕ ਸੁਪਰ ਨੈਚੁਰਲ ਪਾਵਰ ਹੈ। ਜੇ ਅਸੀਂ ਉਸ ਦਾ ਅੰਤ ਪਾਉਣ ਲੱਗੀਏ ਤਾਂ ਕੋਈ ਅੰਤ ਨਹੀਂ ਪਾ ਸਕਿਆ ਅੱਜ ਤੱਕ। ਤੋ ਇਸੇ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਨੇ ਕਿ ਹੇ ਪਰਮਾਤਮਾ, ਮੇਰੀ ਜੀਭ ਤਾਂ ਇੱਕ ਹੈ ਤੇ ਮੈਂ ਤੇਰੇ ਗੁਣ ਜਿਹੜੇ ਹੈਗੇ ਨਹੀਂ ਗਾ ਸਕਦਾ, ਵੀ ਤੇਰੇ ਇੰਨੇ ਜ਼ਿਆਦਾ ਗੁਣ ਨੇ। ਜਿਹਵਾ ਏਕ ਕਵਨ ਗੁਣ ਕਹੀਐ, ਕਿ ਜੀਭ ਤੇ ਮੇਰੀ ਇੱਕ ਹੈ, ਮੈਂ ਸਾਰੀ ਉਮਰ ਵੀ ਜਿਹੜਾ ਹੈ ਲੱਗਾ ਰਵਾਂ ਤਾਂ ਵੀ ਤੇਰੀ ਜਿਹੜੀ ਹੈਗੀ ਆ ਉਹ ਵਰਣਨ ਨਹੀਂ ਕਰ ਸਕਦਾ, ਤੇਰੇ ਬਾਰੇ ਮੈਂ ਕੁਛ ਬਿਆਨ ਨਹੀਂ ਕਰ ਸਕਦਾ। ਜਿਹਵਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ। ਕਹਿੰਦੇ ਕਿ ਤੂੰ ਪਰਮਾਤਮਾ ਬੇਸੁਮਾਰ ਹੈ। ਬੇਸੁਮਾਰ ਦਾ ਮਤਲਬ ਜਿਹਦਾ ਕੋਈ ਅੰਤ ਹੀ ਨਹੀਂ ਹੈ, ਬੇਅੰਤ ਹੈ। ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ। ਬੜੇ ਮੁੱਢ ਕਦੀਮ ਤੋਂ ਕੋਸ਼ਿਸ਼ਾਂ ਕਰੀ ਜਾ ਰਹੇ ਨੇ ਤੇਰਾ ਅੰਤ ਪਾਉਣ ਵਾਸਤੇ, ਤੈਨੂੰ ਵਰਣਨ ਕਰਨ ਵਾਸਤੇ, ਪਰ ਕੋਈ ਵੀ ਜਿਹੜਾ ਵਰਣਨ ਨਹੀਂ ਕਰ ਪਾਇਆ। ਤੋ ਇਸ ਸ਼ਬਦ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਪਰਮਾਤਮਾ ਦੇ ਕੁਛ ਗੁਣ ਵਖਿਆਨ ਕਰਦੇ ਨੇ। ਕਹਿੰਦੇ ਕਿ ਤੁਮ ਦਾਤੇ ਠਾਕੁਰ ਪ੍ਰਤੀਪਾਲਕ ਨਾਇਕ ਖਸਮ ਹਮਾਰੇ। ਤੋ ਇਹਦੇ ਵਿੱਚ ਗੁਰੂ ਸਾਹਿਬ ਇਸ ਤੁਕ ਦੇ ਵਿੱਚ ਹੀ ਕਈ ਗੁਣ ਜਿਹੜੇ ਪਰਮਾਤਮਾ ਦੇ ਵਰਣਨ ਕਰਦੇ ਨੇ। ਕਹਿੰਦੇ ਕਿ ਤੁਮ ਦਾਤੇ, that ਮੀਨ ਤੁਸੀਂ ਦਾਤਾਂ ਦੇਣ ਵਾਲੇ ਹੋ। ਜੋ ਵੀ ਜ਼ਿੰਦਗੀ ਦੇ ਵਿੱਚ ਅਸੀਂ ਹਾਸਲ ਕੀਤਾ ਹੈ ਉਸ ਪਰਮਾਤਮਾ ਦੀ ਬਖਸ਼ਿਸ਼ ਹੈ। ਉਸ ਪਰਮਾਤਮਾ ਨੇ ਪਹਿਲਾਂ ਹੀ ਸਾਡੇ ਜੀਵਨ ਦੇ ਵਿੱਚ ਇਹ ਚੀਜ਼ਾਂ ਲਿਖੀਆਂ ਹੋਈਆਂ ਸਨ। ਤੁਮ ਦਾਤੇ ਠਾਕੁਰ। ਠਾਕੁਰ ਕੌਣ ਹੁੰਦਾ? ਜਿਹੜਾ ਮਾਲਕ ਹੁੰਦਾ ਉਹਨੂੰ ਠਾਕੁਰ ਕਹਿੰਦੇ, ਵੀ ਤੂੰ ਹੀ ਮੇਰਾ ਮਾਲਕ ਹੈ। That means ਕਿ ਮੈਂ ਤੇਰੇ ਹੁਕਮਾਂ ਦੇ ਵਿੱਚ ਚੱਲ ਰਿਹਾ, ਜਿਵੇਂ ਤੂੰ ਮੈਨੂੰ ਕਹਿੰਦਾ ਹੈ ਉਸ ਤਰ੍ਹਾਂ ਹੀ ਮੈਂ ਚੱਲ ਰਿਹਾ। ਭਾਵ ਕਿ ਮੇਰੀ ਆਪਣੀ ਹਸਤੀ ਕੁਛ ਨਹੀਂ ਹੈ। ਜਿਵੇਂ ਇੱਕ ਫਿਲਮ ਦੇ ਵਿੱਚ ਐਕਟਰ ਹੁੰਦਾ, ਬਹੁਤ ਵਧੀਆ ਐਕਟਿੰਗ ਕਰਦਾ, ਪਰ ਉਹ ਕਰਦਾ ਉਹ ਕੁਛ ਹੈ ਜੋ ਉਸ ਨੂੰ ਡਾਇਰੈਕਟਰ ਕਹਿੰਦਾ ਹੈ। ਤੋ ਇਸੇ ਤਰ੍ਹਾਂ ਠਾਕੁਰ ਦਾ ਮਤਲਬ ਵੀ ਇਹ ਹੀ ਹੈ ਕਿ ਜੋ ਉਸਨੇ ਹੁਕਮ ਕਰਨਾ ਹੈ, ਬੰਦੇ ਨੇ ਉਹੀ ਕੁਛ ਹੀ ਕਰਨਾ ਹੈ। ਗੁਰੂ ਸਾਹਿਬ ਨੇ ਬਿਆਨ ਕੀਤਾ ਕਿ ਤੁਮ ਦਾਤੇ, ਤੂੰ ਦਾਤਾ ਦੇਣ ਵਾਲਾ ਵੀ ਹੈ, ਤੂੰ ਠਾਕੁਰ ਹੈ, ਤੂੰ ਮੇਰਾ ਮਾਲਕ ਵੀ ਹੈ, ਜਿਵੇਂ ਤੂੰ ਕਹਿੰਦਾ ਉੱਦਾਂ ਹੀ ਮੈਂ ਕਰਦਾ, ਜਾਂ ਇਹ ਕਹਿ ਲਓ ਕਿ ਜਿਵੇਂ ਤੇਰਾ ਹੁਕਮ ਹੁੰਦਾ ਉਹ ਕੁਛ ਹੀ ਹੋ ਰਿਹਾ ਹੈ। ਤੁਮ ਦਾਤੇ ਠਾਕੁਰ ਪ੍ਰਤੀਪਾਲਕ। ਹੁਣ ਪ੍ਰਤੀਪਾਲਨਾ ਵੀ ਪਰਮਾਤਮਾ ਹੀ ਕਰਦਾ। ਤੁਸੀਂ ਦੇਖੋ ਜੇ ਜਿਵੇਂ ਜ਼ਿੰਦਗੀ ਦੇ ਵਿੱਚ ਜੀਵਨ ਦਾ ਪ੍ਰਵਾਹ ਚੱਲਦਾ ਹੈ ਤੇ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹਦੀ ਲੋੜ ਸਾਨੂੰ ਬਾਅਦ 'ਚ ਪੈਂਦੀ ਹੈ, ਪਰ ਪਰਮਾਤਮਾ ਨੇ ਪਹਿਲਾਂ ਹੀ ਰੱਖੀਆਂ ਹੁੰਦੀਆਂ। ਜਿਵੇਂ ਮਾਂ ਪਿਓ ਬੱਚੇ ਦੀ ਪ੍ਰਤੀਪਾਲਨਾ ਕਰਦਾ ਹੈ, ਉਹਦੀਆਂ ਲੋੜਾਂ ਪਹਿਲਾਂ ਹੀ ਪੂਰੀਆਂ ਕਰ ਦਿੰਦਾ, ਉਹਦੇ ਮੰਗਣ ਤੋਂ ਪਹਿਲਾਂ ਹੀ ਉਹਨਾਂ ਨੇ ਅਰੇਂਜਮੈਂਟ ਕੀਤਾ ਹੁੰਦਾ। ਤੇ ਇਸੇ ਤਰ੍ਹਾਂ ਜਿਵੇਂ ਅਸੀਂ ਕਹਿੰਦੇ ਹਾਂ ਕਿ ਉਹ ਪਰਮਾਤਮਾ ਸਾਡਾ ਪਿਤਾ ਹੈ, ਮਾਤਾ ਹੈ, ਤੇ ਉਸ ਨੇ ਹਰ ਚੀਜ਼ ਸਾਡੇ ਵਾਸਤੇ ਪਹਿਲਾਂ ਹੀ ਪੈਦਾ ਕੀਤੀ ਹੋਈ ਹੈ, ਪਹਿਲਾਂ ਹੀ ਪ੍ਰਬੰਧ ਕੀਤਾ ਹੋਇਆ ਹੈ। ਤੁਮ ਦਾਤੇ ਠਾਕੁਰ ਪ੍ਰਤੀਪਾਲਕ, ਤੋਂ ਪਹਿਲਾਂ ਹੀ ਪਰਮਾਤਮਾ ਨੇ ਸਾਰੀਆਂ ਚੀਜ਼ਾਂ ਦਾ ਪ੍ਰਬੰਧ ਕੀਤਾ ਹੋਇਆ ਹੈ, ਪਰਮਾਤਮਾ ਹੀ ਸਾਰਾ ਕੁਝ ਕਰ ਰਿਹਾ। ਜੇ ਆਪਾਂ ਜ਼ਿੰਦਗੀ ਦੇ ਵਿੱਚ ਵੈਸੇ ਵੀ ਸੋਚ ਕੇ ਦੇਖੀਏ, ਅੱਜ ਜਿਸ ਵੀ ਮੁਕਾਮ ਤੇ ਅਸੀਂ ਜ਼ਿੰਦਗੀ ਦੇ ਵਿੱਚ ਹਾਂ, ਕਦੀ ਅਸੀਂ ਪਲਾਨ ਕੀਤਾ ਸੀ ਕਿ ਇੰਜ ਇੰਜ ਹੋਵੇਗਾ? ਜੋ ਅੱਜ ਅਸੀਂ ਵੀਹ ਸਾਲ ਪਹਿਲਾਂ ਜ਼ਿੰਦਗੀ ਤੋਂ ਸ਼ੁਰੂ ਕਰੀਏ, ਵੀਹ ਸਾਲ ਪਹਿਲਾਂ ਆਪਾਂ ਪਿੱਛੇ ਜਾ ਕੇ ਝਾਤੀ ਮਾਰੀਏ, ਤਾਂ ਕੀ ਅਸੀਂ ਇਹ ਚੀਜ਼ਾਂ ਸੋਚੀਆਂ ਸੀ ਜੋ ਅੱਜ ਸਾਡੇ ਨਾਲ ਹੋ ਰਹੀਆਂ, ਜੋ ਸਾਨੂੰ ਮਿਲੀਆਂ? ਮੈਨੂੰ ਨਹੀਂ ਲੱਗਦਾ ਕਿ ਕਿਸੇ ਨੇ ਵੀ ਵੀਹ ਸਾਲ ਪਹਿਲਾਂ, ਦਸ ਸਾਲ ਪਹਿਲਾਂ ਕੋਈ ਇੱਦਾਂ ਸੋਚਿਆ ਹੋਵੇਗਾ ਕਿ ਅਸੀਂ ਇਸ ਘਰ ਦੇ ਵਿੱਚ, ਇਸ ਦੇਸ਼ ਦੇ ਵਿੱਚ, ਇਸ ਜਗ੍ਹਾ 'ਤੇ ਇਹ ਕੰਮ ਕਰਦੇ ਹੋਵਾਂਗੇ, ਸਾਡੇ ਬੱਚੇ ਇਸ ਤਰ੍ਹਾਂ ਹੋਣਗੇ। ਕਿਸੇ ਨਹੀਂ ਸੋਚਿਆ ਹੋਵੇਗਾ ਸਾਡਾ ਆਲਾ ਦੁਆਲਾ ਇਸ ਤਰ੍ਹਾਂ ਦਾ ਹੋਵੇਗਾ। ਤੋ that means ਕਿ ਉਹ ਪਰਮਾਤਮਾ ਜਿਹੜਾ ਉਹ ਪ੍ਰਤੀਪਾਲਕ ਹੈ। ਨਾਇਕ ਖਸਮ ਹਮਾਰੇ, ਨਾਇਕ, ਨਾਇਕ ਦਾ ਮਤਲਬ ਜਿਹਨੂੰ ਅਸੀਂ ਆਪਣਾ ਹੀਰੋ ਸਮਝਦੇ ਹਾਂ, ਨਾਇਕ ਜਿਵੇਂ ਇੰਗਲਿਸ਼ ਦੇ ਵਿੱਚ ਹੀਰੋ ਕਹਿ ਦਿੰਦੇ, ਜਿਹਨੂੰ ਅਸੀਂ ਆਪਣਾ ਕਹਿੰਦੇ ਕਿ ਇਹ ਮੇਰਾ ਆਦਰਸ਼ ਹੈ, ਵੀ ਪਰਮਾਤਮਾ ਦੇ ਗੁਣ ਹੀ ਮੈਂ ਵੀ ਅਪਣਾਉਣੇ ਨੇ। ਉਸ ਪਰਮਾਤਮਾ ਦੇ ਇੰਨੇ ਚੰਗੇ ਗੁਣ ਨੇ ਕਿ ਉਹਦੇ ਵਿੱਚ ਕੋਈ ਔਗਣ ਕੱਢਿਆ ਨਹੀਂ ਜਾ ਸਕਦਾ, ਉਹਨੂੰ ਆਪਾਂ ਨਾਇਕ ਕਹਿੰਦੇ ਹੈਗੇ ਆ। ਤੋ ਇਸ ਜਿਸ ਨੂੰ ਅਸੀਂ ਫੋਲੋ ਕਰਨਾ ਚਾਹੁੰਦੇ ਹੈਗੇ ਆ, ਨਾਇਕ ਖਸਮ ਹਮਾਰੇ। ਖਸਮ ਦਾ ਮਤਲਬ ਫਿਰ ਮਾਲਕ ਹੁੰਦਾ, ਪਰ ਇੱਥੇ ਖਸਮ ਦਾ ਮਾਲਕ ਬਿਲਕੁਲ ਥੋੜ੍ਹਾ ਜਿਹਾ ਸਖਤਾਈ ਵਾਲਾ ਹੈ ਕਿ ਪਰਮਾਤਮਾ ਜਿੱਦਾਂ ਕਹੇਗਾ, ਖਸਮ ਜਿਸ ਤਰ੍ਹਾਂ ਵੀ ਕਹੇਗਾ, ਮਾਲਕ ਜਿਸ ਤਰ੍ਹਾਂ ਵੀ ਕਹੇਗਾ, ਉਸ ਤਰ੍ਹਾਂ ਹੀ ਹੁੰਦਾ ਹੈ, ਕੋਈ ਇੱਧਰ ਉੱਧਰ ਨਹੀਂ ਕੁਛ ਵੀ ਹੋ ਸਕਦਾ। ਤੇ ਉਹ ਸਾਡਾ ਮਾਲਕ ਹੈ, ਖਸਮ ਹੈ। That means ਕਿ ਜੋ ਵੀ ਮੇਰਾ ਹੈ ਉਹ ਪਰਮਾਤਮਾ ਦਾ ਹੈ, ਉਹ ਮੇਰੇ ਖਸਮ ਦਾ ਹੈ, ਉਹਦੇ ਹੱਥ ਕੰਟਰੋਲ ਹੈ। ਇਸ ਕਰਕੇ ਇਹ ਸਾਰੇ ਜਿਹੜੀਆਂ ਚੀਜ਼ਾਂ ਵਰਤੀਆਂ ਗਈਆਂ, ਤੁਮ ਦਾਤੇ ਠਾਕੁਰ ਪ੍ਰਤੀਪਾਲਕ ਨਾਇਕ ਖਸਮ ਹਮਾਰੇ, ਇਹ ਸਾਰੇ ਜਿਹੜੇ ਆ ਉਹ ਪਰਮਾਤਮਾ ਦੇ ਵਿੱਚ ਗੁਣ ਹਨ।
ਨਿਮਖ ਨਿਮਖ ਤੁਮ ਹੀ ਪ੍ਰਤੀਪਾਲੋ, ਹਮ ਬਾਰਕ ਤੁਮਰੇ ਧਾਰੇ। ਭਾਵ ਕਿ ਪਲ ਪਲ ਜਿਹੜਾ ਹੈ ਪਰਮਾਤਮਾ ਸਾਨੂੰ ਪਾਲ ਰਿਹਾ ਹੈ। ਨਿਮਖ ਨਿਮਖ ਤੁਮ ਹੀ ਪ੍ਰਤੀਪਾਲੋ, ਹਮ ਬਾਰਕ ਤੁਮਰੇ ਧਾਰੇ। ਜਿਵੇਂ ਬੱਚੇ ਨੂੰ ਜੋ ਮਾਂ ਪਿਓ ਨੇ ਉਹ ਹਰ ਪਲ ਉਹਦਾ ਖਿਆਲ ਰੱਖਦੇ ਨੇ, ਚੌਵੀ ਘੰਟੇ ਉਹਦੇ ਤੇ ਅੱਖ ਰੱਖਦੇ ਨੇ, ਉਹਦੀਆਂ ਲੋੜਾਂ ਪਹਿਲਾਂ ਹੀ ਪੂਰੀਆਂ ਕਰਦੇ ਨੇ। ਇਸੇ ਤਰ੍ਹਾਂ ਜਿਹੜਾ ਪਰਮਾਤਮਾ ਹੈ ਸਾਡੀਆਂ ਸਾਰੀਆਂ ਲੋੜਾਂ ਜਿਹੜੀਆਂ ਪੂਰੀਆਂ ਕਰ ਰਿਹਾ। ਪਰ ਜੇ ਮੈਂ ਆਪਣੀ ਗੱਲ ਕਰਾਂ, ਕੋਟ ਅਪਰਾਧ ਹਮਾਰੇ ਖੰਡੋ ਅਨੇਕ ਵਿਧੀ ਸਮਝਾਵੋ। ਗੁਰੂ ਸਾਹਿਬ ਸਾਡੇ ਜਿਹੜੇ ਔਗਣ ਨੇ ਉਹਨੂੰ ਸਮਝਾਉਣ ਵਾਸਤੇ ਆਪਣੀ ਉਦਾਹਰਨ ਲੈਂਦੇ ਨੇ, ਆਪਣੇ ਤੇ ਗੱਲ ਲੈਂਦੇ ਨੇ। ਕੋਟ ਅਪਰਾਧ ਹਮਾਰੇ ਖੰਡੋ ਅਨੇਕ ਵਿਧੀ ਸਮਝਾਵੋ। ਕਹਿੰਦੇ ਮੇਰੇ ਤੇ ਕਰੋੜਾਂ ਅਪਰਾਧ ਨੇ। ਹੁਣ ਕਈ ਵਾਰੀ ਮੈਂ ਵੀ ਸੋਚਦਾ ਕਿ ਗੁਰੂ ਸਾਹਿਬ ਜਿਹੜੇ ਇੱਦਾਂ ਕਿੱਦਾਂ ਕਹਿ ਸਕਦੇ ਨੇ ਕਿ ਕਰੋੜਾਂ ਅਪਰਾਧ ਨੇ, ਪਰ ਜੇ ਆਪਾਂ ਪੂਰੀ ਮਨੁੱਖਤਾ ਦੇ ਵਿੱਚ ਗੱਲ ਕਰੀਏ, ਪੂਰੀ ਮਨੁੱਖਤਾ ਨੂੰ ਲੈ ਲਈਏ, ਤਾਂ ਕਰੋੜਾਂ ਤਰ੍ਹਾਂ ਦੇ ਅਪਰਾਧ ਜਿਹੜੀ ਹੈ ਮਨੁੱਖਤਾ ਕਰਦੀ ਹੈਗੀ ਆ। ਤੋ that means ਪਰਮਾਤਮਾ ਨੇ ਸਾਨੂੰ ਕਿਸੇ ਚੰਗੇ ਪਰਪਸ ਵਾਸਤੇ ਇੱਥੇ ਭੇਜਿਆ, ਪਰ ਅਸੀਂ ਸਾਰੇ ਜੇ ਸਾਰਿਆਂ ਦਾ ਆਪਾਂ ਲੇਖਾ ਜੋਖਾ ਕਰ ਲਈਏ ਤੇ ਕਰੋੜਾਂ ਹੀ ਅਪਰਾਧ ਬਣ ਜਾਂਦੇ ਨੇ। ਤੋ ਬਿਨਾਂ ਵਜ੍ਹਾ ਤੋਂ ਅਸੀਂ ਉਹ ਅਪਰਾਧ ਕਰ ਰਹੇ ਹਾਂ। ਕੋਟ ਅਪਰਾਧ ਹਮਾਰੇ ਖੰਡੋ ਅਨੇਕ ਵਿਧੀ ਸਮਝਾਵੋ। ਪਰ ਪਰਮਾਤਮਾ ਫਿਰ ਵੀ ਸਾਨੂੰ ਝਟਕੇ ਦਿੰਦਾ, ਸਮਝਾਉਂਦਾ, ਆਪਣੇ ਤਰੀਕੇ ਦੇ ਨਾਲ ਜਿਹੜਾ ਹੈ ਪਰਮਾਤਮਾ ਸਾਨੂੰ ਉਹਨਾਂ ਅਪਰਾਧਾਂ ਦੇ ਬਾਰੇ ਜਾਣਕਾਰੀ ਦਿੰਦਾ ਹੈ, ਸਾਨੂੰ ਰਿਅਲਾਈਜ਼ ਕਰਵਾਉਂਦਾ ਹੈ। ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਨਾ, ਤਾਂ ਫਿਰ ਸਾਨੂੰ ਪਤਾ ਲੱਗਦਾ ਕਿ ਅਸੀਂ ਗੁਰਬਾਣੀ ਜਿਹੜਾ ਇੱਕ ਸ਼ੀਸ਼ਾ ਬਣ ਜਾਂਦੀ ਹੈਗੀ ਆ। ਜਦੋਂ ਅਸੀਂ ਉਸ ਗੁਰਬਾਣੀ ਦੇ ਸ਼ੀਸ਼ੇ ਵਿੱਚੋਂ ਆਪਣੇ ਆਪ ਨੂੰ ਵੇਖਦੇ ਹਾਂ, ਆਪਣੇ ਕਿਰਦਾਰ ਨੂੰ ਦੇਖਦੇ ਹਾਂ, ਫਿਰ ਸਾਨੂੰ ਪਤਾ ਲੱਗਦਾ ਕਿ ਅਸੀਂ ਕਿੰਨੇ ਪਾਪੀ ਹਾਂ, ਅਸੀਂ ਕਿੰਨੇ ਗੁਨਾਹ ਕਰਦੇ ਹਾਂ, ਕਿੰਨੀ ਨਿੰਦਾ ਚੁਗਲੀ, ਹੋਰ ਪਰਾਇਆ ਹੱਕ, ਸਭ ਚੀਜ਼ਾਂ, ਸਭ ਤਰ੍ਹਾਂ ਦੇ ਅਪਰਾਧ ਜਿਹੜਾ ਮਨੁੱਖ ਕਰਦਾ। ਤੋ ਇਸੇ ਕਰਕੇ ਗੁਰੂ ਸਾਹਿਬ ਕਹਿੰਦੇ ਕਿ ਮੇਰੇ ਤੇ ਕਰੋੜਾਂ ਅਪਰਾਧ ਨੇ, ਪਰ ਤੂੰ ਬਖਸ਼ ਲੈਨਾ। ਅਨੇਕ ਵਿਧੀ ਸਮਝਾਵੋ, ਤੂੰ ਮੈਨੂੰ ਫਿਰ ਅੱਗੇ ਸਮਝਾਉਂਦਾ ਵੀ ਹੈ, ਕਿਉਂਕਿ ਤੇਰੇ ਕੋਲ ਸਮਝਾਉਣ ਦੇ ਜਿਹੜੇ ਨੇ ਬਹੁਤ ਤਰੀਕੇ ਨੇ। ਅਨੇਕ ਵਿਧੀ ਸਮਝਾਵੋ ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਕਹਿੰਦੇ ਕਿ ਮੈਂ ਜੇ ਆਪਣੀ ਮੱਤ ਵਰਤਾਂ ਤੇ ਮੇਰੀ ਮੱਤ ਤਾਂ ਕੁਛ ਹੈ ਹੀ ਨਹੀਂ, ਮੈਂ ਤੇ ਅਗਿਆਨੀ ਹਾਂ, ਮੈਨੂੰ ਤਾਂ ਕੋਈ ਗਿਆਨ ਹੀ ਨਹੀਂ। ਜਿਵੇਂ ਮੈਂ ਗੱਲ ਕੀਤੀ ਹੈਗੀ ਹੈ ਕਿ ਲੋਕ ਜਿਹੜੇ ਨੇ, ਵਿਦਵਾਨ ਜਿਹੜੇ ਨੇ ਔਰ ਬਹੁਤ ਮਹਾਂਪੁਰਸ਼ ਧਰਤੀ ਤੇ ਆਏ ਨੇ, ਉਹਨਾਂ ਨੇ ਪਰਮਾਤਮਾ ਦਾ ਅਥਾਹ ਪਾਉਣ ਦੀ ਕੋਸ਼ਿਸ਼ ਕੀਤੀ ਪਰ ਪਾ ਨਹੀਂ ਪਾਏ। ਤੇ ਇਸ ਕਰਕੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਹਮ ਅਗਿਆਨ ਅਲਪ ਮਤ ਥੋਰੀ, ਥੋੜ੍ਹੀ ਜਿਹੀ ਜਿੰਨੀ ਕੁ ਮੱਤ ਹੈਗੀ ਉਹਦੇ ਨਾਲ ਆਪਾਂ ਕੁਝ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਕੁਝ ਸਿੱਧੇ ਮਾਰਗ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਇਹ ਪਰਮਾਤਮਾ ਹੀ ਹੈ ਜਿਹਨੇ ਆਪਣੇ ਬਿਰਦ ਦੇ ਨਾਲ, ਬਿਰਦ ਦਾ ਭਾਵ ਹੁੰਦਾ ਕਿ ਪਰਮਾਤਮਾ ਨੇ ਮੁੱਢ ਕਦੀਮ ਦੀ ਜਿਹੜੀ ਹੈ ਬਖਸ਼ਣ ਵਾਲੀ, ਤੁਹਾਡੇ ਉੱਤੇ ਦਇਆਵਾਨ ਹੋਣ ਵਾਲੀ ਜਿਹੜੀ ਬਿਰਤੀ ਹੈ ਪਰਮਾਤਮਾ ਦੀ, ਉਸ ਬਿਰਤੀ ਦੇ ਕਰਕੇ ਉਸ ਨੇ ਇਹਨਾਂ ਕਰੋੜਾਂ ਅਪਰਾਧਾਂ ਤੋਂ ਸਾਨੂੰ ਬਚਾ ਲਿਆ। ਹਮ ਅਗਿਆਨ ਅਲਪਮਤ ਥੋਰੀ, ਤੁਮ ਆਪਨ ਬਿਰਦ ਰਖਾਵੋ, ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਤੁਮਰੀ ਸਰਣ ਭਾਵ ਕਿ ਪਰਮਾਤਮਾ ਮੈਂ ਹੁਣ ਤੇਰੀ ਸ਼ਰਨ ਦੇ ਵਿੱਚ ਹੀ ਆ ਗਿਆ। ਮੇਰੇ ਆਪਣੇ ਦੇ ਕੋਲ ਇੰਨੀ ਕਪੈਸਿਟੀ ਹੈ ਨਹੀਂ, ਇੰਨੇ ਮੇਰੇ 'ਚ ਗੁਣ ਹੈ ਨਹੀਂ ਕਿ ਮੈਂ ਇਸ ਭਵਜਲ ਸਾਗਰ ਤੋਂ ਪਾਰ ਹੋ ਜਾਵਾਂ, ਇਸ ਦੁਨੀਆ ਦੀ ਤਿਲਕਣਬਾਜ਼ੀ ਤੋਂ ਜਿਹੜਾ ਹੈ ਕਿ ਮੈਂ ਹਟ ਜਾਵਾਂ, ਤੇ ਮੈਂ ਤੇ ਤੇਰੀ ਸ਼ਰਨ ਦੇ ਵਿੱਚ ਆ ਗਿਆ। ਤੁਮਰੀ ਸ਼ਰਨ ਤੁਮਾਰੀ ਆਸਾ, ਮੈਂ ਤੇਰੀ ਸ਼ਰਨ ਦੇ ਵਿੱਚ ਤੇ ਆਇਆ, ਪਰ ਮੈਨੂੰ ਆਸ ਵੀ ਹੈ, ਮੈਨੂੰ ਇਹ ਹੋਪ ਵੀ ਹੈ ਕਿ ਤੂੰ ਹੀ ਮੈਨੂੰ ਇਸ ਜਿਹੜੇ ਕਰੋੜਾਂ ਅਪਰਾਧ ਨੇ ਜਾਂ ਇਸ ਅੰਧੇਰੇ ਖੂਹ ਦੇ ਵਿੱਚੋਂ ਤੂੰ ਹੀ ਮੈਨੂੰ ਆਪਣਾ ਹੱਥ ਦੇ ਕੇ ਬਾਹਰ ਕੱਢੇਂਗਾ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਤੂੰ ਹੀ ਮੇਰਾ ਸੱਜਣ ਹੈ, ਤੂੰ ਹੀ ਮੇਰਾ ਸੱਜਣ। ਕੌਣ ਹੁੰਦਾ? ਜਿਹੜਾ ਕੋਈ ਸਾਡੇ ਵਾਸਤੇ ਚੰਗਾ ਸੋਚਦਾ, ਉਹ ਉਹਨੂੰ ਆਪਾਂ ਮਿੱਤਰ ਕਹਿੰਦੇ ਹਾਂ। ਜਿਹੜਾ ਸਾਡੇ ਵਾਸਤੇ ਬੁਰਾ ਸੋਚਦਾ ਉਹਨੂੰ ਅਸੀਂ ਦੁਸ਼ਮਣ ਕਹਿੰਦੇ ਹਾਂ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਨੇ ਕਿ ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਤੂੰ ਹੀ ਮੇਰਾ ਸੱਜਣ ਹੈ ਤੇ ਇਹਦੇ ਨਾਲ ਹੀ ਜਿਹੜੇ ਮੈਨੂੰ ਚੰਗਾ ਟਾਈਮ ਵੇਖਣ ਨੂੰ ਮਿਲਦਾ। ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਕਿ ਹੇ ਪਰਮਾਤਮਾ ਤੂੰ ਮੈਨੂੰ ਰੱਖ ਲੈ, ਭਾਵ ਕਿ ਤੂੰ ਮੈਨੂੰ ਇਸ ਭਵਜਲ ਸਾਗਰ ਤੋਂ, ਇਹਨਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਕਰਕੇ ਜਿਹੜੀਆਂ ਮੈਂ ਗਲਤੀਆਂ ਕਰਦਾ, ਜਿਹੜੇ ਮੈਂ ਪਾਪ ਕਰਦਾ, ਉਹਨਾਂ ਤੋਂ ਮੈਨੂੰ ਜਿਹੜਾ ਰੱਖ ਲੈ। ਮੈਨੂੰ ਪਤਾ ਤੂੰ ਦਿਆਲ ਹੈ, ਤੂੰ ਮੇਰੇ ਤੇ ਦਇਆ ਕਰੇਂਗਾ। ਰਾਖੋ ਰਾਖਨ ਹਾਰ ਦਿਆਲਾ, ਵੀ ਤੂੰ ਆਪਣੀ ਦਇਆ ਕਰਕੇ ਤੂੰ ਮੈਨੂੰ ਰੱਖ ਲਏਗਾ। ਨਾਨਕ ਘਰ ਕੇ ਗੋਲੇ, ਕਿ ਮੈਂ ਨਾਨਕ ਜਣਾ, ਗੁਰੂ ਸਾਹਿਬ ਆਪਣੇ ਆਪ ਨੂੰ ਕਹਿੰਦੇ ਨੇ ਕਿ ਨਾਨਕ ਘਰ ਕੇ ਗੋਲੇ, ਮੈਂ ਤੇਰੇ ਘਰ ਦਾ ਗੋਲਾ। ਗੋਲਾ ਕੌਣ ਹੁੰਦਾ? ਜਿਹੜਾ ਕਿ ਸਲੇਵ ਹੁੰਦਾ। That means ਕਿ ਜਿਹਨੂੰ ਪੇ ਕਰਕੇ ਖਰੀਦਿਆ ਗਿਆ ਹੁੰਦਾ ਉਹਨੂੰ ਗੋਲਾ ਕਹਿੰਦੇ ਨੇ। ਤੇ ਜਿਹਨੂੰ ਪੇ ਕਰਕੇ ਖਰੀਦਿਆ ਗਿਆ ਹੋਵੇ ਉਹ ਫਿਰ ਅੱਗੋਂ ਹਾਂ ਨਾ ਨਹੀਂ ਕਰ ਸਕਦਾ, ਕੋਈ ਅੱਗੋਂ ਸਵਾਲ ਜਵਾਬ ਨਹੀਂ ਕਰ ਸਕਦਾ, ਉਹਨੂੰ ਤਾਂ ਜੋ ਹੁਕਮ ਹੋਣਾ ਉਹ ਉਹਨੂੰ ਕਰਨਾ ਹੀ ਪੈਣਾ। ਤੋ ਇਹਨਾਂ ਸ਼ਬਦਾਂ ਦੇ ਉੱਤੇ ਵੀ ਸਾਨੂੰ ਜਦੋਂ ਅਸੀਂ ਸ਼ਬਦ ਸਮਝਦੇ ਹਾਂ ਵੀ ਗੋਲੇ ਦਾ ਮਤਲਬ ਕੀ ਹੁੰਦਾ, ਫਿਰ ਸਾਨੂੰ ਪਤਾ ਹੈ ਕਿ ਸਾਡੀ ਕੋਈ ਨਹੀਂ ਮਰਜ਼ੀ ਚੱਲਦੀ ਉੱਥੇ। ਦਾਤਾ, ਦਾਤਾਂ ਦੇਣ ਵਾਲਾ, ਸਾਨੂੰ ਪਤਾ ਲੱਗਦਾ ਕਿ ਪ੍ਰਮਾਤਮਾ ਸਾਨੂੰ ਦਾਤਾਂ ਦਿੰਦਾ। ਤੋ ਸ਼ਬਦ ਦੇ ਵਿੱਚ ਜਿਹੜੇ ਕਿਸੇ ਵੀ ਗੁਰਬਾਣੀ ਦੇ ਸ਼ਬਦ ਦੇ ਵਿੱਚ ਜਿਹੜੇ ਸ਼ਬਦ ਵਰਤੇ ਜਾਂਦੇ ਨੇ, ਅੱਖਰ ਵਰਤੇ ਜਾਂਦੇ ਨੇ, ਉਹਨਾਂ ਤੇ ਜਦੋਂ ਅਸੀਂ ਧਿਆਨ ਕੇਂਦਰਿਤ ਕਰਦੇ ਹਾਂ, ਉਹਨਾਂ ਦੀ ਡੂੰਘਾਈ ਨੂੰ ਜਦੋਂ ਅਸੀਂ ਸਮਝਦੇ ਹਾਂ, ਫਿਰ ਸਾਨੂੰ ਪਤਾ ਲੱਗਦਾ ਕਿ ਗੁਰੂ ਸਾਹਿਬ ਕਿੰਨੇ ਵਿਦਵਾਨ ਸਨ, ਕਿੰਨੇ ਉਹ ਪਰਮਾਤਮਾ ਦੇ ਨਾਲ ਧੁਰ ਕੀ ਬਾਣੀ ਆਈ।
ਐਕਚੁਅਲੀ ਦੇ ਵਿੱਚ ਜਿਹੜੀ ਹੈ, ਜਿਹੜੀਆਂ ਗੱਲਾਂ ਇਹਨਾਂ ਸ਼ਬਦਾਂ ਦੇ ਵਿੱਚ ਲਿਖੀਆਂ ਗਈਆਂ ਹਨ, ਕੋਈ ਵੀ ਅੱਜ ਦਾ ਮਨੁੱਖ ਇਹਨਾਂ ਸ਼ਬਦਾਂ ਨੂੰ ਕਲਮਬੱਧ ਨਹੀਂ ਕਰ ਸਕਦਾ। ਇਸੇ ਕਰਕੇ ਅਸੀਂ ਉਹਨੂੰ ਕਹਿੰਦੇ ਹਾਂ ਕਿ ਧੁਰ ਕੀ ਬਾਣੀ ਹੈ। ਤੋ ਆਓ ਫਿਰ ਇਸ ਸ਼ਬਦ ਦਾ ਇੱਕ ਵਾਰੀ ਗਾਇਨ ਕਰਦੇ ਹਾਂ। ਤੁਮ ਦਾਤੇ ਠਾਕੁਰ ਪ੍ਰਤੀਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤੀਪਾਲੋ, ਹਮ ਬਾਰਕ ਤੁਮਰੇ ਧਾਰੇ। ਜਿਹਵਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ। ਰਹਾਉ। ਕੋਟ ਅਪਰਾਧ ਹਮਾਰੇ ਖੰਡੋ, ਅਨੇਕ ਬਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਤੁਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਕਰਕੇ ਗੋਲੇ।